ਕੱਲ ਮੈਂ ਫੋਟੋ ਦੇਖੀ ਆਵਾ ਕਦੇ ਸੁਨੀਲ ਜਖਰ ਮਹਾਰਾਣੀ ਬਨੀਦਕਰ ਨੂੰ ਸ਼ਾਮਲ ਕਰਾਉਣਗੇ ਮੈਂ ਕਿਹਾ ਕਿਹੜੀ ਪਾਰਟੀ ਵੱਲੋਂ ਚੱਲ ਰਿਹਾ ਕੰਮ ਇਹ ਉਹ ਕਹੇ ਬੀਜੇਪੀ ਬਰਛਾ-ਛਾ ਮੈਂ ਕਿਹਾ ਪਹਿਲਾਂ ਤਾਂ ਮੈਂ ਇਕੱਠੀ ਹੁੰਦੇ ਸੀ ਕਾਂਗਰਸ ਚ ਹੁਣ ਉਧਰ ਜਾ ਕੇ ਇੱਕ ਦੂਜੇ ਨੂੰ ਸ਼ਾਮਲ ਕਰਾ ਲੈਂਦੇ ਨੇ ਆਹੀ ਕੰਮ ਹੈ ਬਸ ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀ ਨੂੰ ਆਪ ਹੀ ਆਪਦਾ ਸਰੋਪਾ ਪਾਣ ਦੇ ਉਹਦੇ ਪਾਣ ਦੇਗਾ ਤੂੰ ਮੇਰੇ ਪਾਦੇ ਚਲੋ ਜੀ ਬਹੁਤ ਮਜ਼ਬੂਤੀ ਮਿਲੀ ਜੀ ਮਜ਼ਬੂਤੀ ਮਿਲੀ ਕਮਾਲ ਹੈ ਮਤਲਬ ਉਹ ਅੱਜ ਸਵੇਰੇ ਦੇਖਿਆ ਮੈਂ ਉਹ ਇੱਕ ਰਾਜਕੁਮਾਰ ਫੇਰ ਕਾ ਦੱਸੀ ਜਾਵੇ ਪਾਰਟੀਆਂ ਨਹੀਂ ਬਦਲੀਆਂ ਚਾਹੀਦੀਆਂ ਇਦਾਂ ਮੈਂ ਕਿਹਾ ਇਹ ਕਿਹੜੀ ਚੱਜ ਗੱਲ ਕਈਆਂ ਨੂੰ ਤਾਂ ਆਪਣੇ ਡਰਾਈਵਰ ਨੂੰ ਪੁੱਛਣਾ ਪੈਂਦਾ ਤੜਕੇ ਵੀ ਅੱਜ ਅਪਾ ਭੋਗ ਤੇ ਚੱਲਾਂ ਕਿਹੜੀ ਪਾਰਟੀ ਵੱਲ ਸ਼ਰਧਾਂਜਲੀ ਦੇਣੀ ਹੈ ਕਦੇ ਡਾਊਨਲੋਡ ਹੋਣ ਨੂੰ ਟਾਈਮ ਤਾਂ ਲੱਗ ਜਾਂਦਾ ਕਿ ਵੀਰੀ ਪੁਰਾਣੀ ਪਾਰਟੀ ਦਾ ਨਾਮ ਲੈ ਜਾਂਦੇ ਆਈ ਨਾ ਦੀ ਸਾਈਕਲ ਦਾ ਵੀ ਸਟੈਂਡ ਹੁੰਦਾ ਹੈ ਇਹਨਾਂ ਦਾ ਕੋਈ ਸਟੈਂਡ ਨਹੀਂ ਦੂਜਿਆਂ ਵਾਲੇ ਮੋਟਰਸਾਈਕਲ ਵਰਗੇ ਨਹੀਂ ਜਿੱਦਨੂੰ ਮਰਜ਼ੀ ਡੇਟਾ ਕਰ ਦੋ ਉਦੋਂ ਹੀ ਖੜ ਜਾਂਦਾ ਇਹਨਾਂ ਨੂੰ ਖੜਾ ਛਡਾਓ ਯਾਰ ਇਹਨਾਂ ਨੂੰ ਮੂੰਹ ਨਾ ਲਾਓ ਕਿਰਪਾ ਕਰਕੇ ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਕਿੱਧਰ ਨੂੰ ਕਦੋਂ ਕਿੱਧਰ ਨੂੰ ਹੋ ਜਾਣ ਆਪਦੇ ਵਰਗਿਆਂ ਨੂੰ ਜਿਤਾਓ ਜਿਹੜੇ ਤੁਹਾਡੇ ਚ ਰਹਿੰਦੇ ਨੇ ਤੁਹਾਡੇ ਦੁੱਖ ਸੁੱਖਾਂ ਨੂੰ ਜਾਣਦੇ ਨੇ ਐਜੇ ਬੰਦਿਆਂ ਚ ਜਤਾਓ ਅੱਜ ਆਪਾਂ ਪੰਜਾਬ ਦਾ ਬਜਟ ਸ਼ਾਨਦਾਰ ਬਜਟ ਪੇਸ਼ ਕੀਤਾ ਹੈ ਜੇ ਇਕੱਲੇ 2 ਸਾਲ ਦਾ ਬਜਟ ਲਾ ਲੀਏ ਨਾ ਅੱਜ ਦੇ ਦਿਨ ਤੋਂ ਲੈ ਕੇ ਪਿਛਲੇ 2 16 ਮਾਰਚ 2022 ਤੋਂ ਲੈ ਕੇ 16 ਮਾਰਚ 2024 ਤੱਕ ਤਾਂ ਸਾਡਾ ਕਮਾਲ ਦੀ ਅਸੀਂ ਜਿਹੜੀ ਬਜਟ ਦੇ ਵਿੱਚ ਆਪਣੀ ਖਜ਼ਾਨੇ 'ਚ ਵਾਅਦਾ ਹੋਇਆ ਹੈ ਜੀਐਸਟੀ 'ਚ 27% ਆਪ ਹੋਏ ਆ ਐਕਸਾਈਜ਼ ਦੇ ਵਿੱਚ ਆਪ ਹੋਏ ਆ ਮਾਈਨਿੰਗ ਦੇ ਵਿੱਚ ਆਪ ਹੋਏ ਆ ਸਟੈਂਪ ਪੇਪਰ ਸਟੈਂਪ ਡਿਊਟੀ ਚ ਆਪ ਹੋਏ ਆ ਪਰ ਸਾਨੂੰ ਉਹ ਬਾਧੇ ਵਾਲਾ ਬਜਟ ਜਦੋਂ ਸਾਨੂੰ ਪਿੱਛੇ ਜਿਹੜੇ ਕਰਜ਼ੇ ਲੈ ਕੇ ਛੱਡ ਕੇ ਗਏ ਨੇ ਉਹਦੇ ਵਿੱਚ ਪਾਉਣਾ ਪੈਂਦਾ ਤਾਂ ਫਿਰ ਉਹ ਘਾਟੇ ਵਾਲਾ ਹੋ ਜਾਂਦਾ ਕਰਾਂਗੇ ਠੀਕ ਸਾਥ ਦਿਓ ਕਰਾਂਗੇ ਠੀਕ ਉਹੀ ਖਜ਼ਾਨੇ ਉਹੀ ਖੰਭੇ ਨੇ ਉਹੀ ਤਾਰਾ ਨੇ ਉਹੀ ਟਰਾਂਸਫਰ ਬੰਨੇ ਉਹੀ ਗ੍ਰਿਡ ਨੇ ਹੁਣ ਕਿਵੇਂ 90% ਘਰਾਂ ਨੂੰ ਬਿਜਲੀ ਫ੍ਰੀ ਆਉਂਦੀ ਹੈ ਜੀ ਨੀयत ਸਾਫ਼ ਹੈ ਹੁਣ ਕਿਵੇਂ ਪ੍ਰਾਈਵੇਟ ਥਰਮਲ ਪਲਾਂਟ ਖਰੀਦੀ ਜਾਂਦੇ ਆ ਜੀ ਨੀਅਤ ਸਾਫ ਹੈ ਹੁਣ ਕਿਵੇਂ ਟੋਲ ਪਲਾਂਜੇ ਬੰਦ ਕਰਤੇ ਜੀ ਉਹੀ ਸੜਕਾਂ ਨੇ ਤਾਂ ਵੀ ਕੰਮ ਚੱਲੀ ਜਾਂਦਾ ਹੈ ਨਾਲੇ ਨੌਕਰੀਆਂ ਦੇਈ ਜਾਂਦੇ ਆ ਇਹ ਕਹਿੰਦੇ ਸੀ ਪੈਸੇ ਕਿੱਥੋਂ ਆਉਣਗੇ ਇਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਪੈਸੇ ਥੋੜੇ ਚੋਂ ਆਉਣਗੇ ਉਹ ਪਹਾੜਾਂ 'ਚ ਪਏ ਨੇ ਪੈਸੇ ਹਾਂ ਕੱਢਾਂਗੇ ਕੱਢਾਂਗੇ ਜੋ-ਜੋ ਪੱਟੀ ਜੰਨੇ ਆ ਖਜ਼ਾਨਾ ਜਮਾ ਸਾਫ ਆਈ ਜਾਂਦਾ ਹੈ ਦੁਨੀਆ ਪਰ ਦਾ ਟੈਕਸ ਮਾਫ ਕਰਾ ਲਿਆ ਲੋਕਾਂ ਨੂੰ ਬਿਜਲੀ ਮਾਫ ਨਹੀਂ ਸੁਖ ਵਿਲਾਸ ਨੂੰ ਬਿਜਲੀ ਮਾਫ ਹੈ 10 ਸਾਲਾਂ ਵਾਸਤੇ ਇਲੈਕਟ੍ਰਿਸਿਟੀ ਡਿਊਟੀ ਬੈਟ ਮਾਫ ਹੈ 85 ਕਰੋੜ ਰੁਪਏ ਦਾ ਬੈਟ ਇੱਕ 7 ਸਟਾਰ ਹੋਟਲ ਨੂੰ 10 ਸਾਲਾਂ ਵਾਸਤੇ ਮਾਫ ਦੱਸੋ ਹਦਿਆ ਸੋ ਸ਼ਹੀਦ ਆਜ਼ਮ ਭਾਵੇਂ ਸੋ ਨੇ ਇਤਾਂ ਨਹੀਂ ਸੋਚਿਆ ਹੋਣਾ ਕਿ ਜਿਆਦੀ ਬਸ 2-4 ਪਰਿਵਾਰਾਂ ਚ ਹੀ ਰਹੇ ਜੂਗੀ ਪੰਜਾਬ ਚ ਬਸ ਉਹੀ ਐਂ ਕਰਿਆ ਕਰਨਗੇ ਰਾਜ ਕਰਿਆ ਕਰਨਗੇ ਸੋ ਮੈਂ 2 ਸਾਲਾਂ ਬਾਅਦ ਤੁਹਾਡੇ ਕੋਲ ਆਇਆ ਇਹ ਕਹਿ ਸਕਦਾ ਅੱਜ 베ਰਕਾ ਦਾ ਸ਼ੁਰੂ ਹੋਇਆ ਹੈ ਮਹੱਲੀ ਪਲਾਨ ਸ਼ੁਰੂ ਹੋਇਆ ਹੈ ਹੋਰ ਖੁਸ਼ੀ ਦੀ ਖਬਰ ਦਿੰਨੇ ਆ ਦਿੱਲੀ ਦੇ ਵਿੱਚ ਅਸੀਂ ਕਿਉਂਕਿ ਐਮਸੀਡੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਹੈ ਜਿਹੜੀ ਲੋਕਲ ਨਗਰ ਨਿਗਮ ਕਹਿ ਲੋ ਤੇ ਸੱਤਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਹੈ ਅਸੀਂ ਨਗਰ ਨਿਗਮ ਦੇ ਵਿੱਚੋਂ ਪਰਮਿਸ਼ਨ ਲੈ ਲਈ ਦਿੱਲੀ ਦੇ ਵਿੱਚ 150 ਜਗ੍ਹਾ ਤੇ 베ਰਕਾ ਦੇ ਜਿਹੜੇ ਬੂਥ ਬਣਨਗੇ 베ਰਕਾ ਦੇ ਜਿਹੜੇ ਆ ਜਿਹਨੂੰ ਆਪਾਂ ਕੀ ਕਹਿੰਦੇ ਆ ਇਹਨੂੰ ਜਿਹੜਾ 베ਰਕਾ ਦਾ ਇੱਕ ਜਿਵੇਂ ਆਪਣਾ ਪਲਾਂਟ ਹੈ ਬੂਥ ਵੀ ਕਹਿ 150 ਜਗ੍ਹਾ ਤੇ ਦਿੱਲੀ ਦੇ ਵਿੱਚ 베ਰਕਾ ਦੇ ਬੂਥ ਹੋਣਗੇ ਸਾਡਾ ਦੁੱਧ ਇੱਥੋਂ ਵਾਲਾ ਦਿੱਲੀ ਦੇ ਦੇ ਲੋਕ ਨੇ ਉਹਨਾਂ ਦਾ ਔਰ ਕਿੰਨੀ ਕਰੋੜਾਂ ਦੀ ਡੇਰੀ ਦਾ ਵਧੂਗਾ ਕਿਸਾਨਾਂ ਨੂੰ ਫਾਇਦਾ ਹੋਊਗਾ ਵੱਡੀਆਂ ਕੰਪਨੀਆਂ ਨਾਲ ਅਸੀਂ ਹੁਣ ਕੰਪੀਟ ਕਰਾਂਗੇ ਕਿਸੇ ਗੱਲੋਂ ਘੱਟ ਨਹੀਂ ਪਹਿਲਾਂ ਵਾਲੇ ਤਾਂ ਇਹੀ ਕਹੀਗੇ ਨਾ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਯਾਰ ਕਮਾਲ ਹੈ ਯਾਰ ਨਾ ਕੋਈ ਸੜਕ ਬਣਾਈ ਨਾ ਕੋਈ ਹਸਪਤਾਲ ਬਣਾਇਆ ਨਾ ਕੋਈ ਯੂਨੀਵਰਸਿਟੀ ਖੋਲੀ ਨਾ ਕਾਲਜ ਖੋਲਿਆ ਨਾ ਕੋਈ ਨੌਕਰੀ ਦਿੱਤੀ ਫਿਰ ਖਜ਼ਾਨਾ ਕਿਵੇਂ ਖਾਲੀ ਹੋ ਗਿਆ ਖਜ਼ਾਨਾ ਆਪਦੇ ਦੀ ਖਰਚੀ ਗਏ ਆਪਦੇ ਦੀ ਅਸੀਂ ਲੀਕੇਜ ਬੰਦ ਕਰਤੀ ਖਜ਼ਾਨਾ ਵੀ ਭਰ ਗਿਆ ਤੇ ਖਜ਼ਾਨੇ ਦਾ ਮੂੰਹ ਲੋਕਾਂ ਵੱਲੋਂ ਕਰਤਾ ਇਹਨੂੰ ਸੀਐਮ ਵੀ ਆਪਾਂ ਅਰਿਸਟਰੀਆ ਤੇ ਐਨਓਸੀ ਅਸੀਂ ਹੋ ਵੀ ਆਪਾਂ ਖਤਮ ਕਰਤੀਆਂ ਉਹਦਾ ਨੋਟੀਫਿਕੇਸ਼ਨ ਹੋ ਗਿਆ ਜਾਰੀ ਕੁਝ ਜਿਹੜੀਆਂ ਟੈਕਨੀਕਲ ਚੀਜ਼ਾਂ ਨੇ ਹਾਈ ਕੋਰਟ ਵਾਲੀਆਂ ਹੋਰ ਰਹਿ ਗਈਆਂ ਉਹ ਵੀ ਕਰ ਦਾਂਗੇ ਅਸੀਂ ਕੋਈ ਵੀ ਐਸੀ ਸਕੀਮ ਜਿਹਦਾ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ ਉਹਨੂੰ ਫਾਈਲਾਂ ਚ ਰੋਕ ਕੇ ਨਹੀਂ ਰੱਖਦੇ ਅਸੀਂ ਨਾਲ ਨਾਲ ਸੈਨਿਕਾਂ ਕਹਿਣ ਦੇਓ ਲੋਕਾਂ ਨੂੰ ਆ ਤੁਹਾਡੇ ਵੀ ਕਿਤੇ ਰਿਸ਼ਤੇਦਾਰ ਦੋਸਤ ਮਿੱਤਰ ਨੂੰ ਨੌਕਰੀ ਮਿਲੀ ਹੋਣੀ ਕੋਈ 1 ਰੁਪਿਆ ਲੱਗਿਆ ਕਿਸਦਾ 1 ਰੁਪਈਆ ਕਹ ਦਿਓ ਜੀ ਕੋਈ ਕਿਸੇ ਮੰਤਰੀ ਦੇ ਸਪਾਰਸ਼ ਜਾਂ ਐਮਐਲ ਸਪਾਰਸ਼ ਜਬ ਬੱਦ ਨੰਬਰ ਵਾਲਾ ਰਹਿ ਗਿਆ ਘੱਟ ਨੰਬਰ ਵਾਲਾ ਸਪਾਰਸ਼ ਲਾ ਕੇ ਨੌਕਰੀ ਲੈ ਗਿਆ ਹੈਗਾ ਕੋਈ ਕੇਸ ਜਾਣਦੇ ਹੋ ਨਹੀਂ ਹੈਗਾ ਸੋ ਇਸ ਕਰਕੇ ਇਮਾਨਦਾਰੀ ਇੱਥੇ ਕਮ ਆਉਂਦੀ ਹੈ ਅਰਵਿੰਦ ਕੇਜਰੀਵਾਲ ਜੀ ਨੇ ਵੀ ਦਿੱਲੀ ਦੇ ਵਿੱਚ ਇਹੀ ਕੀਤਾ ਹੈ ਔਰ ਇਸ ਵਾਰ ਦਿੱਲੀ ਦੇ ਵਿੱਚ ਵੀ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਵੱਲ ਨੂੰ ভিੜਾ ਕਰ ਤਰੇ ਨੇ ਮੈਂ ਅੱਜ 2 ਸਾਲ 2 ਸਾਲ ਦਾ ਬੱਚਾ ਹੈ ਪੰਜਾਬ ਦੀ ਸਰਕਾਰ 2 ਸਾਲ ਦਾ ਬੱਚਾ ਇੱਕ ਮਸਾਂ ਤੁਰਨਾ ਸਿੱਖਦਾ ਮਸਾਂ ਜੇ ਬੋਲਣਾ ਸਿੱਖਦਾ ਤੋਤਰੀ ਆਵਾਜ਼ ਹੁੰਦੀ ਹੈ ਤੁਸੀਂ ਇਹ ਦੇਖ ਲਓ ਜਦੋਂ ਇਹ ਬੱਚਾ ਗੱਪਰੂ ਜਵਾਨ ਹੋਇਆ ਤਾਂ ਇਹ ਬੱਚਾ ਪੰਜਾਬ ਨੂੰ ਕਿੱਥੇ ਤੱਕ ਲੈ ਜਾਊਗਾ ਸੋ ਪੰਜਾਬ ਜਿਹੜਾ ਨੰਬਰ 1 ਸੂਬਾ ਸੀ 3 ਨੰਬਰ 1 ਰਹੂਗਾ ਬਿਜਲੀ ਥੋੜੀ ਚਮਕ ਫਿੱਕੀ ਪੈ ਗਈ ਸੀ ਪਰ ਉਹ ਹੁਣ ਤੁਸੀਂ ਧੋਤੀ ਕਿਉਂਕਿ ਸਰਫ ਤਾਂ ਤੁਹਾਡੇ ਹੱਥ ਹੈ ਬਾਸੇ ਮਸ਼ੀਨ ਤਾਂ ਤੁਹਾਡੇ ਕੋਲੇ ਆ ਧੋ ਦਿਓ ਸਾਰਿਆਂ ਨੂੰ ਇਹਨਾਂ ਨੂੰ ਕਿਹਨੇ ਜਿਹੜਾ ਆਪਣੇ ਨਾਲ ਧੋਖਾ ਕੀਤਾ ਹੈ ਹਰ ਪੱਖੋਂ ਚਾਹੇ ਧਰਮ ਵਾਲੇ ਪੱਖੋਂ ਆ ਜੀਏ ਚਾਹੇ ਜਿਹੜੇ ਮਰਜ਼ੀ ਬਸ ਹਰ ਗੱਲ ਤੋਂ ਉਹਨਾਂ ਨੇ ਲੁੱਟਿਆ ਹੀ ਲੁੱਟਿਆ ਬਸ ਧੋਖਾ ਹੀ ਦਿੱਤਾ ਬਸ ਤੇ ਹੁਣ ਲੌਲੀਪੌਪ ਦੇਣ ਲੱਗੇ ਕਹਿੰਦੇ ਜੀ 100 ਰੁਪਿਆ ਸਿਲੰਡਰ ਸਸਤਾ ਉਹ મોદી ਜੀ 1100 ਦਾ ਕਿਹਨੇ ਕੀਤਾ ਸੀ 300 ਤੋਂ 80 ਵਧਾ ਕੇ 100 ਘਟਾ ਲੈਂਦੇ ਨੇ ਕਹਿੰਦੇ ਜੀ ਪੈਟਰੋਲ 2 ਰੁਪਏ ਦੀ ਸਸਤਾ ਉਹ ਬਾਈ ਮਹਿੰਗਾ ਕਿ ਨਹੀਂ ਕੀਤਾ ਸੀ ਉਹ ਗੱਲ ਐ ਆਪਾਂ ਵੀ ਆਪਾਂ ਫਿਰ ਉਹਨਾਂ ਨੇ ਗੱਲਾਂ ਚ ਆ ਜਾਂਦੇ ਆਪਾਂ ਇਹ ਦੇਖ ਲੈਣਾ ਵੀ ਕਿੰਨੇ ਘਟਾਏ ਨੇ ਆਪਾਂ ਇਹ ਨਹੀਂ ਦੇਖਦੇ ਵੀ ਕਿੰਨੇ ਵਧਾਏ ਸੀ ਇੱਕ ਕਿਸੇ ਘਰ ਚ ਕੁੜੀ ਦਾ ਵਿਆਹ ਸੀ ਲਾਡਲੀ ਕੁੜੀ ਸੀ ਇਕਲੌਤੀ ਘਰ ਬਹੁਤ ਵਧੀਆ ਜ਼ਮੀਨਾਂ ਦਾ ਵੱਡਾ ਘਰ ਸੀ ਤੁਮ-ਤਾਮ ਨਾਲ ਕਦੇ ਵਿਆਹ ਕਰਾਂਗੇ ਕੁੜੀ ਵਾਸਤੇ ਸੋਨੇ ਦੇ ਗਹਿਣੇ ਚਾਂਦੀ ਦੀਆਂ ਚਾਂਜਰਾਂ ਵੱਡੇ ਵੱਡੇ ਸੋਫੇ ਟੀਵੀ ਸੈੱਟ ਅਲਮਾਰੀਆਂ ਲੇਟੈਸਟ ਫਰਨੀਚਰ ਕਰ ਲਿਆ ਤਿਆਰ ਡਾਕੂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੇ ਘਰੇ maal ਪਿਆ ਕੱਲ ਨੂੰ ਬਰਾਤ ਆਉਣੀ ਸੀ ਅੱਜ ਰਾਤ ਨੂੰ ਡਾਕੂ ਆ ਗਏ ਟਰੱਕ ਲੈ ਕੁੜੀ ਦਾ ਸਾਰਾ ਡੱਬਰ ਇੱਕ ਕਮਰੇ 'ਚ ਬੰਦ ਕਰਕੇ ਬਾਹਰੋਂ ਕੁੰਡੀ ਲਾਤੀ ਕਿਵੇਂ ਆਪਾਂ ਲੌਲੀਪੌਪ ਚ ਆਜੇ ਨੇ ਸੁਣ ਲਿਓ ਸਾਰਾ ਅਸਮਾਨ ਲੱਦ ਕੇ ਡਾਲਾ ਬੰਦ ਕਰਕੇ ਜਦੋਂ ਤੁਰ ਲੱਗੇ ਡਾਕੂਆ ਸਰਦਾਰ ਕਹਿੰਦਾ ਇੱਕ ਮਿੰਟ ਕੁੜੀ ਦਾ ਪਰਿਵਾਰ ਕਿਹੜੇ ਕਮਰੇ ਚ ਬੰਦ ਆ ਉਹ ਕਹਿੰਦੇ ਜੀ ਇਸ ਕਮਰੇ ਚ ਬੰਦ ਖੋਲੋ ਖੋਲਿਆ ਡਾਕੂਆ ਸਰਦਾਰ ਅੰਦਰ ਗਿਆ ਕਿਹੜੀ ਕੁੜੀ ਦਾ ਵਿਆਹ ਹੈ ਕੁੜੀ ਵਿਚਾਰੀ ਡਰਦੀ ਡਰਦੀ ਉੱઠી ਕਹਿੰਦੀ ਜੀ ਮੇਰਾ ਵਿਆਹ ਡਾਕੂਆ ਸਰਦਾਰ ਨੇ ਜੇਬ ਚੋਂ 100 ਰੁਪਏ ਕੱਢਿਆ ਉਹਨੂੰ ਕੁੜੀ ਨੂੰ ਦੇਤਾ ਦੇ ਨਾਲ ਸਿਰ ਪਰੋਸ ਤਾ ਕਹਿੰਦਾ ਭਾਈ ਤੰਦਰੁਸਤੀ ਆਪਛੇ ਪ੍ਰਮਾਤਮਾ ਸਾਰੀ ਦੁਨੀਆ ਨੇ ਖੁਸ਼ੀਆਂ ਭਾਈ ਸੁਭਾਗੀ ਜੋੜੀ ਦੀ ਚੋਲੀ ਪਹਿਣ ਇਹਨਾਂ ਕਹਿ ਕੇ ਚਲੇ ਗਏ ਅਗਲੇ ਦਿਨ ਪੁਲਿਸ ਆ ਗਈ ਉਸ ਕੁੜੀ ਵਾਲੇ ਪਰਿਵਾਰ ਦਾ ਕੋਈ ਵੀ ਬੰਦਾ ਡਾਕੂਆਂ ਦੇ ਖਿਲਾਫ ਫਾਈਲ ਲਿਖਾਉਣ ਨੂੰ ਤਿਆਰ ਨਹੀਂ ਹੋ ਰਿਹਾ ਸੀ ਕਹਿੰਦੇ ਜੀ ਲੁੱਟ ਕੇ ਭਾਵੇਂ ਲੈ ਗਏ ਬੰਦੇ ਬਹੁਤ ਚੰਗੇ ਸੀ 100 ਰੁਪਏ ਸ਼ਗਨ ਦੇ ਆ ਹੁਣੀ ਹੁਣੀ ਸ਼ਗਨ ਪਾਇਆ ਮੋਦੀ ਨੇ ਆਪਾਂ ਨੂੰ 100 ਰੁਪਏ ਦੇ ਸਿਲੰਡਰ ਵਾਲਾ ਦੇ ਪੰਜਾ ਲੁੱਟ ਲਿਆ ਦਾਸਾ ਲੁੱਟ ਲਿਆ ਹੋ ਨਹੀਂ 100 ਰੁਪਏ ਸਿਲੰਡਰ ਹੱਤਾ ਕਰਤਾ ਜੀ ਲਓ ਦੱਸ ਸਵੇ ਟੈਂਪਰੇਰੀ ਜਿਹੜੇ ਲਾਲੀਪਾਪ ਨੇ ਇਹਨਾਂ ਦੇ ਪਿੱਛੇ ਨਾ ਲੱਗਿਓ ਜਿਹੜੇ ਬੰਦੇ ਲੰਬੀ ਸੋਚ ਰੱਖ ਕੇ ਵਿਕਾਸ ਰੱਖ ਕੇ ਤੇ ਪੰਜਾਬ ਦੇ ਨਾਲ ਪੰਜਾਬ ਨੂੰ ਆਪਣਾ ਪਰਿਵਾਰ ਸਮਝ ਕੇ ਜਿਹੜੇ ਲੋਕ ਅੱਗੇ ਆਉਂਦੇ ਨੇ ਉਹਨਾਂ ਨੂੰ ਅੱਗੇ ਲੈ ਕੇ ਆਓ ਜ਼ਰੂਰੀ ਹੈ ਡੈਮੋਕਰੈਟਿਕ ਰਾਈਟ ਹੈ ਤੇ ਜਿਹੜਾ ਵੋਟਰ ਕਾਰਡ ਹੈ ਅੱਜ ਆ ਕੇ ਆਪਣਾ ਵੋਟਰ ਕਾਰਡ ਜ਼ਰੂਰ ਦੇਖਿਓ ਉੱਤੇ ਫੋਟੋ ਤਾਂ ਥੋੜੀ ਲੱਗੀ ਹੋਈ ਐ ਪਰ ਉਹਦੇ ਵਿੱਚ ਸ਼ਹੀਦ ਆਦਮ ਭਗਤ ਸਿੰਘ ਰਾਜਗੁਰੂ ਸਖਦੇਵ ਕਰਤਾਰ ਸਿੰਘ ਸਰਾਭਾ ਲਾਲਾ ਲਾਜਪਤਰਾਏ ਚੰਦਰਸ਼ੇਖਰ ਯਾਦ ਹੋ ਰਹਾਂ ਦਾ ਖੂਨ ਲੱਗਿਆ ਹੋਇਆ ਖੂਨ ਤੁਸੀਂ ਕਹੋਗੇ ਯਾਰ ਭਗਵੰਤ ਮਾਨ ਆਹ ਕਿਹੜੀ ਗੱਲ ਕਰ ਗਿਆ VOTER CARD ਦਾ ਭਗਤ ਸਿੰਘ ਹੋਰਾਂ ਦੇ ਖੂਨ ਨਾਲ ਕੀ ਸੰਬੰਧ ਮੈਂ ਦੱਸਦਾ ਭਾਈ ਸਾਹ ਤਾਂ ਲੋਕ ਅੰਗਰੇਜ਼ਾਂ ਵੇਲੇ ਵੀ ਲੈਂਦੇ ਸੀ ਉਦੋਂ ਵੀ ਵਿਆਹ ਸ਼ਾਦੀਆਂ ਹੁੰਦੀਆਂ ਸੀ ਕਿੱਦੇ ਭੰਗੜੇ ਪੈਂਦੇ ਸੀ ਪਰ ਉਹ ਵੋਟਾਂ ਨਹੀਂ ਪੈਂਡ ਦਿੰਦੇ ਸੀ ਅੰਗਰੇਜ਼ ਭਗਤ ਸਿੰਘ ਹੋਰਾਂ ਦੀ ਕੀ ਲੜਾਈ ਸੀ ਅੰਗਰੇਜ਼ਾਂ ਨਾਲ ਵੀ ਤੁਸੀਂ ਜਾਓ ਅਸੀਂ ਆਪਣੇ ਲੀਡਰ ਆਪ ਚੁਣਿਆ ਕਰਾਂਗੇ ਮੁਲਕ ਸਾਡਾ ਹੈ ਆਹੀ ਲੜਾਈ ਸੀ ਇਸੇ ਲੜਾਈ سلسلے 'ਚ ਉਹਨਾਂ ਨੂੰ ਫਾਂਸੀ ਹੋ ਗਈ ਤੇ ਉਹ ਤੋਂ ਬਾਅਦ ਕੁਰਬਾਨੀਆਂ ਦੇ ਸਦਕਾ ਇਹ ਆਇਆ ਦਿਨ ਕਿ ਭਾਰਤ ਆਜ਼ਾਦ ਹੋ ਗਿਆ ਆਜ਼ਾਦ ਹੋ ਗਿਆ ਆਪਣੇ ਵੋਟਰ ਕਾਰਡ ਬਣ ਗਏ ਤਾਂ ਫਿਰ ਇਹ ਵੋਟਰ ਕਾਰਡ ਕਿਹਨੇ ਬਣਾ ਕੇ ਦਿੱਤਾ ਸ਼ੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਬਣਾ ਕੇ ਵੇਪਾ ਇਹਨੂੰ ਐਵੇਂ 500 ਰੁਪਏ 'ਚ ਜਦ ਕੋਈ ਸ਼ਰਾਬ ਦੀਆਂ 5 ਬੋਤਲਾਂ ਦੇ ਬਦਲੇ ਜਾਂ ਕੋਈ ਨਸ਼ਾ ਲੈ ਕੇ ਜਾਂ ਮਾਮੇ ਫੋਪੜ ਦੇ ਕਹਿਣ ਤੇ ਐਵੇਂ ਨਾ ਫੜਾਦਿਆ ਕਰੋ ਕਿਸੇ ਨੂੰ ਇਹ ਵੋਟਰ ਕਾਰਡ ਬਹੁਤ ਮਹਿੰਗਾ ਮਿਲਿਆ ਹੋਇਆ ਹੈ ਇਹ ਸ਼ਹੀਦਾਂ ਦੇ ਖੂਨ ਦਾ ਸਸਤਾ ਸੌਦਾ ਨਾ ਕਰਿਆ ਕਰੋ ਭਾਵੇਂ ਜੀਨੂੰ ਮਰਜੀ ਪਾਓ ਪਰ ਅੱভি ਮਰਜੀ ਨਾ ਪਾਓ ਬਸ ਸੋ ਐਸੇ ਕਰਕੇ ਉਹਨੇ ਡਰਦੇ ਨੇ ਹੁਣ ਪੈਸੇ ਚੱਲਣੋਂ ਹਟ ਗਏ ਨੇ ਕੋਲ ਪੈਸੇ ਹੈਗੇ ਨੇ ਲੋਕਾਂ ਦੇ ਪੈਸੇ ਲੈਂਦੇ ਨਹੀਂ ਅਸੀਂ ਲੋਕਾਂ ਦਾ ਸਾਡੇ ਹੀ ਨੇ ਤੁਸੀਂ ਕੰਮ ਕਰਿਆ ਕਰੋ ਆਉਣਗੇ ਤੁਹਾਡੇ ਕੋਲੇ ਹੁਣੇ ਆ ਕੇ ਤੁਹਾਨੂੰ ਐਦਾ ਕਰਨਗੇ ਮੇਰੇ ਹੱਥ ਮੰਨ ਕੇ ਬੇਨਤੀ ਹੈ ਜਵਾਬ ਨਾ ਦਿਓ ਲਕਸ਼ਮੀ ਨੇ ਮੋੜ ਦੀ ਹੁੰਦੀ ਕਰੇ ਹੈ ਥੋੜੇ ਹੀ ਨੇ ਇਹਨਾਂ ਨੇ ਕਿਹਾ ਨਰਮਾ ਬੀਜਿਆ ਐ ਕਰਕੇ ਉਹਨੂੰ ਕਹਿ ਦਿਓ ਵੀ ਹਾਂ ਤੋ ਜਿੱਦਾਂ ਵੋਟਾਂ ਪਈਆਂ ਉਹਦੇ ਅੰਦਰ ਜਾ ਕੇ ਝਾੜੂ ਵਾਲਾ ਬਟਨ ਦਬਕੇ ਕਹਿ ਦਿਓ ਵੀ ਜਿਹੜੇ ਜਿਹੜੇ ਸਮਝ ਗਏ ਉਹ ਟਾੜੀ ਮਾਰ ਦੋ ਬਾਕੀ ਨੂੰ ਮਾਫ ਹੈ ਬਹੁਤ ਸਮਝਦਾਰ ਲੱਗਾਈ ਬਹੁਤ ਸਮਝਦਾਰ ਲੱਗਾਈ ਬਹੁਤ ਸਮਝਦਾਰ ਲੱਗਾਈ ਇਹਨਾਂ ਨੇ ਵੀ ਆਪਣੇ ਨਾਲ ਹੀ ਕੀਤੀ ਆਪਾਂ ਵੀ ਕਰੋ ਇਹਨਾਂ ਨਾਲ ਕਿਉਂ ਨਾ ਕਰੀਏ ਸੋ 2 ਸਾਲ ਪੂਰੇ ਹੋਣ ਤੇ ਬਹੁਤ ਬਹੁਤ ਵਧਾਈ ਵੀ ਦਿਨਾ ਤੇ ਨਾਲ ਪਰਮਾਤਮਾ ਦੇ ਅਰਦਾਸ ਵੀ ਕਰਦਾ ਆਂ ਪਰਮਾਤਮਾ ਸਮੱਤ ਬਖਸ਼ੇ ਇਦਾਂ ਦੇ ਦਿਨ ਬਾਰ-ਬਾਰ ਆਉਂਦੇ ਰਹਿਣ ਔਰ ਪੰਜਾਬ ਤਰੱਕੀ ਵੱਲ ਨੂੰ ਜਾਵੇ ਘਰਾਂ 'ਚ ਤਰੱਕੀਆਂ ਦੇ ਦੀਵੇ ਜਗਦੇ ਰਹਿਣ ਖੁਸ਼ੀਆਂ ਦੇ ਮੇਲੇ ਲੱਗਦੇ ਰਹਿਣ ਸਾਡਾ ਪੰਜਾਬ ਹੱਸਦਾ ਬਸਦਾ ਖੇਡਦਾ ਕੁਸ਼ਤੀਆਂ ਛਿੰਝਾਂ ਕਬੱਡੀਆਂ ਪਾਉਂਦਾ ਰਹੇ ਏ ਪਰਮਾਤਮਾ बल बख्शी ज्यौदा रहे पंजाब बसदा रहे पंजाब जो रहे लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे मिलते रहेंगे जिथे कहूंगे आऊंगा वोटा वे भी आवेंगे ये काम थोड़ा भी रोड शो कि पिंड कहड़ी फिरनी उत्तों की लैके जाना है थले पोस्टर कितने लाने ने ਬਜ਼ੁਰਗਾਂ ਨੂੰ ਪੋਲਿੰਗ ਬੂਥ ਤੱਕ ਕਿਵੇਂ ਲੈ ਕੇ ਜਾਣਾ ਹੈ ਇਹ ਕੰਮ ਥੋੜਾ ਥੱਲੇ ਵਾਲਾ ਤਹਾਂ ਵਾਲੀ ਬਿਲਕੁਲ ਫਿਕਰ ਨਾ ਕਰੋ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੜੀ ਪਾ ਰੱਖੀ ਐ ਇਹਨਾਂ ਨੂੰ ਮੈਂ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੰਦਾ ਕਿਉਂਕਿ ਇਹ ਇਹਨਾਂ ਦੇ ਸਾਰੇ ਕੱਚੇ ਚਿੱਠੇ ਮੇਰੇ ਕੋਲੇ ਪਏ ਨੇ ਥੋੜਾ ਜਿਹਾ ਕੋਈ ਬੋਲਦਾ ਮੈਂ ਥੋੜੀ ਜੀ ਗੱਲ ਕਰਦਾ ਹਾਂ ਤਾਂ ਮੈਂ ਜਾਂਦਾ ਕਹਿੰਦਾ ਮੈਂ ਬੱਸ ਬੱਸ ਮੈਂ ਕਹਿੰਦਾ ਨਾ ਭਾਈ ਰਹਿਣ ਦੇ ਮੁੱਠੀ ਨਾ ਖੁਲੋ ਆ ਬਹੁਤ ਕੁਝ ਪਿਆ ਹੈ ਸੋ ਮੇਰੇ ਕੋਲ ਸਾਰਾ ਇਕੱਠਾ ਸਾਮਾਨ ਸਵੇ ਜਦੋਂ ਵੀ ਇਹ ਕੋਈ ਗੱਲ ਕਹਿੰਦੇ ਨੇ ਸਜ਼ਾ ਵੀ ਮਿਲੂਗੀ ਇਹ ਨਹੀਂ ਹੈਗਾ ਕਿ ਮੈਂ ਇਕੱਲਾ ਡਰਾਉਣ ਵਾਸਤੇ ਰੱਖਿਆ ਹੈ ਸਜ਼ਾ ਮਿਲੂਗੀ ਔਰ ਕਿ ਕਿ ਪੈਸਾ ਜਿਹੜਾ ਤੁਹਾਡਾ ਇਕੱਠਾ ਹੋਇਆ ਹੈ ਇਹਨਾਂ ਨੇ ਲੁੱਟਿਆ ਭਾਵੇਂ 5 ਸਾਲ ਪਹਿਲਾਂ ਭਾਵੇਂ 20 ਸਾਲ ਪਹਿਲਾਂ ਉਹ ਕੱਲਾ-ਕੱਲੇ ਪੈਸੇ ਦਾ ਹਿਸਾਬ ਲਵਾਂਗੇ ਪੈਸਾ ਖਜ਼ਾਨੇ 'ਚ ਖਜ਼ਾਨੇ 'ਚੋਂ ਪੈਸਾ ਫੇਰ ਤੁਹਾਡੇ ਕੋਲੇ ਹਸਪਤਾਲਾਂ ਦੇ ਰੂਪ 'ਚ ਸੜਕਾਂ ਦੇ ਰੂਪ 'ਚ ਕਾਲਜਾਂ ਦੇ ਰੂਪ 'ਚ ਜਿਵੇਂ ਮੈਂ ਤੁਹਾਡੇ ਕੋਲ